ਤੇ ਲੋ ਮਿੱਤਰੋ, ਮੈਂ ਸਕੂਲੋਂ ਆ ਚੁੱਕਾ ਹਾਂ ਤੇ ਸਕੂਲੋਂ ਆ ਕੇ ਮੈਂ ਤੇ ਚੱਲਾਂ ਬਸ ਆਪਣੇ ਆਪਣਾ ਸਕੂਲੋਂ ਆ ਕੇ ਮਿੱਤਰੋ, ਹੁਣ ਮੈਂ ਰੋਟੀ ਪਾਣੀ ਖਾਣ ਲੱਗਾ ਤੇ ਰੋਟੀ ਪਾਣੀ ਖਾ ਕੇ ਤੇ ਜਾਣਾ ਸੀ ਉੱਦਾਂ ਬਾਜ਼ਾਰ ਮਿੱਤਰੋ, ਪਰ ਨਹੀਂ ਜਾਣਾ ਹੁਣ, ਕੈਂਸਲ ਕਰਤਾ। ਤੇ ਚੱਲਦੇ ਆ ਮਿੱਤਰੋ, ਹੁਣ ਆਪਾਂ ਰੋਟੀ ਪਾਣੀ ਖਾਈਏ, ਫਿਰ ਤੁਹਾਨੂੰ ਮਿਲਦੇ ਆ ਵੀ ਬਾਅਦ ਵਿੱਚ। ਨੀਂਦ ਆਉਂਦੀ ਆ, ਰੈਸਟ ਕਰਦੇ ਆ ਘੜੀ, ਫਿਰ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ। ਤੇ ਲੋ ਵੀ ਮਿੱਤਰੋ, ਹੁਣ ਮੈਂ ਹੋ ਚੁੱਕਾ ਫਿਰ ਤੋਂ ਤਿਆਰ ਟਿਊਸ਼ਨ ਲਈ ਜਾਣ ਦੀ ਯਾਰ। ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਟਿਊਸ਼ਨ ਲਈ। ਯਾਰ ਗੱਲ ਇਹ ਆ ਕਿ ਮੈਨੂੰ ਵੀ ਲੱਗਦਾ ਹੁਣ ਮੈਂ ਪੱਗ ਥੋੜ੍ਹੀ ਨਾ ਉੱਚੀ ਉੱਚੀ ਬੰਨ੍ਹਣ ਲੱਗ ਪਿਆ, ਪੱਗ ਹੁਣ ਨੀਵੀਂ ਨੀਵੀਂ ਕਰਕੇ ਬੰਨ੍ਹਿਆ ਕਰਨੀ ਥੋੜ੍ਹੀ ਜਿਹੀ। ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਟਿਊਸ਼ਨ 'ਤੇ, ਤਾਂ ਤੁਹਾਨੂੰ ਮਿਲਦੇ ਆ ਬਈ ਟਿਊਸ਼ਨ ਤੋਂ ਆ ਕੇ। ਪੱਗ ਦੇ ਨਾ ਮੈਂ ਟਿਊਟੋਰੀਅਲ ਪਾਇਆ ਕਰਨੇ ਆ, ਬਸ ਥੋੜ੍ਹਾ ਚਿਰ ਹੋਰ ਰੁਕ ਜਾਓ, ਮਹੀਨਾ ਕੁ। ਤੇ ਮਿੱਤਰੋ ਮੇਰੇ ਕੋਲ ਉਹ ਆਇਆ ਨਾ ਸਟੈਂਡ, ਫਿਰ ਤੁਹਾਨੂੰ ਇਹ ਵੀਡੀਓ ਪੂਰੀ ਫੁੱਲ ਵਿਖਾਇਆ ਕਰਨੀ ਆ ਮਿੱਤਰੋ। ਚੱਲਦੇ ਆ ਫਿਰ ਆਪਾਂ ਟਿਊਸ਼ਨ ਤੇ, ਬਾਏ ਗਾਇਸ। ਲੋ ਵੀ ਮਿੱਤਰੋ, ਕੀ ਹਾਲ ਚਾਲ ਆ? ਹੁਣ ਆਪਾਂ ਆ ਗਏ ਟਿਊਸ਼ਨ ਤੋਂ ਬਾਹਰ ਆ। ਤੇ ਲੋ ਵੀ ਮਿੱਤਰੋ, ਸਾਡਾ ਗੈਂਗਸਟਰ ਸਾਡੇ ਯਾਰ।
ਆਇਆ ਤੂੰ
ਨਹੀਂ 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 ਨਹੀਂ, ਆ ਮੰਮੀ ਕੁੱਟਿਆ, ਕੁੱਟ ਦੇ ਮੈਨੂੰ। ਤੇ ਮਿੱਤਰੋ ਹੁਣ ਆਪਾਂ ਬੜਾ ਨਜ਼ਾਰਾ ਆਉਂਦਾ ਮਿੱਤਰੋ ਬੱਚੇ ਕੁੱਟਣ ਦਾ।
ਆਂਦਾ ਮੈਂ ਬੱਚੇ ਕੁੱਟਦਾ ਹੀ ਆ ਤੇ
ਹਾਂ, ਬੜੇ ਬੱਚੇ ਕੁੱਟਾ।
ਹਲੋ ਬੱਚੇ ਬੱਚਾ ਕੁੱਟਦਾ ਹੀ ਆ ਇੱਕ। ਉਹ ਲੈ।
ਚੱਲਦੇ ਮਿੱਤਰੋ। ਤੇ ਲੋ ਵੀ ਮਿੱਤਰੋ, ਹੁਣ ਆਪਾਂ ਦੋਵੇਂ ਜਣੇ ਵਿਹਲੇ ਹੋ ਗਏ, ਆ ਚੁੱਕੇ ਹਾਂ ਗੁਰਦੁਆਰੇ ਸਾਹਿਬ, ਮਤਲਬ ਚੱਲੇ ਆ। ਤੇ ਚਲੀਏ ਮਿੱਤਰੋ, ਸਾਡੇ ਜਾਂਦਿਆਂ ਨੂੰ ਹੋ ਚੁੱਕਾ ਸੁਖਾ ਮੁੱਖ ਬਾਗ ਲਿਆ ਗਿਆ। ਹੁਣ ਚੱਲੀਏ ਮਿੱਤਰੋ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਗੁਰ ਪ੍ਰਸਾਦਿ। ਰਾਗ ਆਸਾ ਮਹਲਾ ਪਹਿਲਾ ਘਰ ਪਹਿਲਾ। ਸੋ ਦਰ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਬਾਲੈ। ਵਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਵਾਵਣ ਹਾਰੈ। ਕੇਤੇ ਤੇਰੇ ਰਾਗ ਪਰੀ ਸੋ ਕਹੀਐਨ ਕੇਤੇ ਤੇਰੇ ਗਾਵਣ ਹਾਰੈ। ਗਾਵਣ ਤੁਧਨੋ ਪਵਨ ਪਉਣ ਪਾਣੀ ਬੈਸੰਤਰੈ ਗਾਵੇ ਰਾਜਾ ਧਰਮ ਦੁਆਰੈ। ਗਾਵਨ ਤੁਧਨੋ ਚਿਤੇ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੈ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋ ਸੋਹਣੀ ਸੋਹਣ ਤੇਰੇ ਸਦਾ ਸਵਾਰੈ। ਗਾਵਨ ਤੁਧਨੋ ਇੰਦ ਇੰਦਰਾਸਨ ਬੈਠੇ ਦੇਵ ਤਿਆਂ ਦਰ ਨਾਲੈ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੈ। ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੈ। ਗਾਵਨ ਤੁਧਨੋ ਪੰਡਿਤ ਪੜਨ ਰਖੀ ਸਰੇ ਜੁਗ ਜੁਗ ਦਾ ਨਾਲੈ। ਗਾਵਨ ਤੁਧਨੋ ਮੋਹਣੀਆ ਮਨ ਮੋਹਨ ਸੁਰਗ ਸੁਰਗ ਮਛ ਪਿਆਲੈ। ਗਾਵਨ ਤੁਧਨੋ ਰਤਨ ਉਪਾਇ ਤੇਰੇ ਆਸ਼ਾ ਦੀ ਸੰਦਾਲੈ। ਗਾਵਨ ਤੁਧਨੋ ਜੋਧ ਮਹਾਬਲ ਸੂਰਾ ਗਾਵਨ ਤੁਧਨੋ ਖਾਣੀ ਚਾਰੈ। ਗਾਵਨ ਤੁਧਨੋ ਖੰਡ ਮੰਡਲ ਵਰ ਭੰਡਾ ਕਰ ਕਰ ਰਖੇ ਤੇਰੇ ਧਾਰੈ। ਸੇ ਤੁਧਨੋ ਗਾਵਣ ਜੋ ਤੁਧ ਭਾਵਨ ਤੇ ਤੇਰੇ ਭਗਤ ਸਾਲੇ ਹੋਰੇ, ਕੇਤੇ ਤੁਧਨੋ ਗਾਵਣ ਸੇ ਮੈਂ ਚਿਤ ਨਾ ਆਵਣ। ਨਾਨਕ ਕਿਹਾ ਵਿਚਾਰੈ, ਸੋਈ ਸੋਈ ਸਦਾ ਸੱਚ ਸਾਹਿਬ ਸੱਚਾ ਸਾਚੀ ਨਾਈ। ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਸੀ ਮਾਇਆ ਜਿਨ ਪਾਈ। ਕਰ ਕਰ ਦੇਖੀ ਕੀਤਾ ਆਪਣਾ ਜੋ ਤਿਸੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਹਿਆ ਜਾਏ। ਸੋ ਪਾਤਸ਼ਾਹ ਸਾਹਿਬਾ ਸਾਹਿਬ ਨਾਨਕ ਰਹਿ ਨ ਜਾਈ। ਆਸਾ ਮਹੱਲਾ ਚੌਥਾ। ਸੋ ਹੈਲੋ ਮਿੱਤਰੋ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ ਸਾਹਿਬ ਤੋਂ ਤੇ ਤੁਹਾਨੂੰ ਪਤਾ ਆਪਣੀ ਦੂਜੀ ਪੋਥੀ ਅੱਜ ਸਟਾਰਟ ਸੀ ਤੇ ਉਹਦੇ ਮੈਂ ਤੁਹਾਨੂੰ ਕਲਿੱਪ ਵਿਖਾ ਦਿੰਦਾ, ਹੁਣ ਤੁਸੀਂ ਵੇਖ ਲਿਓ। ਤੇ ਤੇ ਮਿੱਤਰੋ, ਸਾਰਿਆਂ ਨੂੰ ਵਧਾਈਆਂ, ਅੱਜ ਆਪਾਂ ਦੂਜੀ ਪੋਥੀ ਸਟਾਰਟ ਕਰਤੀ, ਪਹਿਲੀ ਪੋਥੀ ਸਮਾਪਤ ਹੋ ਚੁੱਕੀ ਹੈ। ਤਿੰਨ ਸੌ ਤੇ ਕੁਝ ਕਿੰਨੇ ਜਗਦੀਪ ਅੰਗ ਨੇ ਭਲਾ ਹੈ? ਨਹੀਂ ਨਹੀਂ, ਸਟਾਰਟਿੰਗ ਕਿੰਨੇ ਤੇ ਸੀ? ਤਿੰਨ ਸੌ, ਹਾਂ, ਤਿੰਨ ਸੌ ਛਿਆਲੀ ਅੰਗ ਤੇ ਆਪਣੀ ਸਟਾਰਟਿੰਗ ਸੀ। ਤੇ ਹੁਣ ਚੱਲਦੇ ਆ ਮਿੱਤਰੋ ਹੁਣ ਆਪਾਂ ਸਿੱਧਾ ਘਰੇ। ਓਏ ਉਹ ਬੰਦ ਕਰਕੇ ਆਓ ਯਾਰ, ਜਿੱਥੇ ਬਹਿ ਕੇ ਕਰਦੇ ਤੁਸੀਂ ਇੱਦਾਂ ਨਾ ਕਰਿਆ ਕਰੋ, ਬੰਦ ਕਰਕੇ ਆਓ ਹਾਲ।
The next day.
ਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਜੀ ਅਸੀਂ ਵਲੋਗ ਚੈਨਲ ਵਿੱਚ। ਗਾਇਸ, ਚੈੱਕ ਕਰੋ, ਪੱਗ ਓਕੇ ਆ ਨਾ ਬਈ? ਤਿਆਰ ਸ਼ਿਆਰ ਮੈਂ ਹੋ ਚੁੱਕਾ ਤੇ ਹੁਣ ਮੈਂ ਚੱਲਾਂ ਬਈ ਪ੍ਰੋਗਰਾਮ ਤੇ ਅੱਜ। ਤੇ ਤੁਹਾਨੂੰ ਮੈਂ ਉਹ ਪ੍ਰੋਗਰਾਮ ਤੇ ਮਿਲਾਂਗਾ ਜਾ ਕੇ। ਮਿੱਤਰੋ, ਮੋਟਰਸਾਈਕਲ ਆਪਣਾ ਥੱਲੇ ਆ, ਉਹਨੂੰ ਕਰੀਏ ਸਟਾਰਟ। ਮੋਟਰਸਾਈਕਲ ਤੇ ਜਾਣਾ ਮਿੱਤਰੋ ਜੰਡਿਆਲੇ ਤੋਂ ਗਾੜੀ, ਤੇ ਜਿਹਨੂੰ ਨਹੀਂ ਪਤਾ ਸਰਚ ਕਰਕੇ ਵੇਖ ਲਿਓ। ਪੂਰੀ ਆ ਓਕੇ ਬੰਬ ਟਾਵਰ ਕੱਢੀ ਮਿੱਤਰੋ। ਹੁਣ ਚੱਲਦੇ ਆ ਬਈ ਪ੍ਰੋਗਰਾਮ ਤੇ, ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਤੇ ਲੋ ਵੀ ਮਿੱਤਰੋ, ਇਹਨੂੰ ਠੰਡ 'ਚ ਸਟਾਰਟ ਕਰਨਾ ਬੜਾ ਔਖਾ ਜੀ। ਜਿਹਨੂੰ ਜਿਹਨੂੰ ਹਾਏ ਹਾਏ, ਜਿਹਨੂੰ ਜਿਹਨੂੰ ਟੀ ਵੀ ਐਸ ਦਾ ਪਤਾ, ਉਹ ਦੱਸੋ ਕੌਣ ਕਿੱਦਾਂ ਕਰਦਾ ਹੁੰਦਾ। ਸਟ- ਚੋਕ ਤੋਂ ਬਿਨਾਂ ਨਹੀਂ ਹੋਣਾ। ਚੜੀਏ ਮਿੱਤਰੋ ਹੁਣ ਆਪਾਂ ਵਾਂਡੇ। ਆਹੋ ਚੱਲ ਠੀਕ ਆ। ਤੇ ਲੋ ਵੀ ਮਿੱਤਰੋ, ਜਿੱਦਾਂ ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀ ਕਿ ਮੈਂ ਚੱਲਾਂ ਆਪਣੇ ਪਿੰਡ ਤੇ ਪਾਠ ਦੇ ਆ ਇੱਥੇ ਹੁਣ, ਤੇ ਮੈਂ ਪਾਠ ਤੇ ਆਇਆ ਤੇ ਮੈਨੂੰ ਭੁੱਖ ਲੱਗੀ ਫਿਲਹਾਲ ਤੇ ਅਜੇ ਮੈਂ ਰੋਟੀ ਪਾਣੀ ਛਕਦਾ ਆ।
ਆਪਣੀ ਮੈਚਿੰਗ ਵੀ ਹੋ ਗਈ ਆ, ਕੋਇਨਸੀਡੈਂਸਲੀ ਹੋ ਗਈ ਮੈਚਿੰਗ।
ਹਾਂਜੀ, ਤੇ ਹੁਣ ਚੱਲਦੇ ਆ ਮਿੱਤਰੋ, ਹੁਣ ਆਪਾਂ ਮੱਥਾ ਮੁੱਥਾ ਟੇਕਦੇ ਆ, ਤੁਹਾਨੂੰ ਮਿਲਦੇ ਆ ਫਿਰ ਬਾਅਦ ਵਿੱਚ।
ਠੀਕ। ਜੋ ਦਾਸ ਨੂੰ ਸਮਾਂ ਨਸੀਬ ਹੋਇਆ ਏ, ਇਹ ਗੁਰੂ ਪਿਆਰੀਆਂ ਸੰਗਤ ਸ਼ਿੰਗਾਰ ਕਰਨਗੇ, ਗੁਰੂ ਪਿਆਰੀਆਂ ਸੰਗਤ ਦੇ ਜੋੜੇ ਝਾੜਨਗੇ, ਥੋੜੇ ਸਮੇਂ ਬਹੁਤੇ ਲਾ ਲੈਣਗੇ ਅੜੀਏ ਦਰਸ਼ਨ ਦਾਰੇ।
ਲੋ ਮਿੱਤਰੋ, ਪ੍ਰੋਗਰਾਮ ਹੋ ਚੁੱਕਿਆ ਸਮਾਪਤ ਤੇ ਹੁਣ ਆਪਾਂ ਲੰਗਰ ਪਾਣੀ ਵੀ ਛਕ ਲਿਆ ਤੇ ਛਕਾ ਵੀ ਦਿੱਤਾ ਹੈ। ਤੇ ਆ ਵੀਰਾਂ ਦਾ ਫੋਟੋ ਖਿੱਚ ਕੇ ਹੁਣ ਇਹਦੀਆਂ ਦੋ ਤਿੰਨ ਫੋਟੋਆਂ ਖਿੱਚਦੇ ਆ, ਕਿਉਂਕਿ ਪੱਗ ਇਹਦੀ ਤੇ ਮੇਰੀ ਮੈਚਿੰਗ ਹੋ ਚੁੱਕੀ ਹੈ, ਕੋ ਕੋ ਇੰਸੀਡੈਂਸ। ਤੇ ਹੁਣ ਮੈਂ ਉਤਰੋ, ਤੁਹਾਨੂੰ ਮਿਲਦੇ ਬਾਅਦ ਚ, ਫੋਟੋ ਫਾਟਾ ਖਿੱਚ ਲਈਏ। ਹਾਂ ਲੋ ਵੀਰ ਮਿੱਤਰੋ, ਆਪਾਂ ਹੁਣ ਚੱਲੇ ਆ ਘਰਾਂ ਨੂੰ। ਆ ਚੈੱਕ ਕਰੋ, ਜਿਹੜਾ ਵੀਰ ਬੱਕਰੀਆਂ ਨਾਲ ਛੇੜਖਾਨੀ ਕਰਦਾ ਆ, ਇਹਨੂੰ ਕਿਤੇ ਲੱਤ ਪੈ ਗਈ, ਫੇਰ ਇਹਨੂੰ ਪਤਾ ਲੱਗਣਾ। ਚੱਲਦੇ ਆ ਮਿੱਤਰੋ ਹੁਣ ਆਪਾਂ ਘਰੇ। ਹੋ ਰਿਹਾ ਮੋਟਰਸਾਈਕਲ ਪਾਪਾ ਆਂਦੇ ਸਾਫ਼ ਕਰ ਦੇਣਾ, ਫਿਰ ਤੂੰ ਚਲਾ ਲਈ। ਮੈਂ ਚੱਲ ਠੀਕ ਆ।
ਚੱਲਦੇ ਮਿੱਤਰੋ ਹੁਣ ਆਪਾਂ ਬਟਾਲੇ ਚਲੀਏ। ਆ ਜਾ ਕਰ ਮੰਮੀ ਜੀ ਆ ਗਏ ਚਾਹੀਦੀ। ਲੋ ਮਿੱਤਰੋ, ਦੋ ਵਜੇ ਉੱਥੋਂ ਤੁਰ ਪਏ ਹਾਂ ਤੇ ਤਿੰਨ ਵਜੇ, ਸਾਢੇ ਤਿੰਨ ਇੱਥੇ ਪਹੁੰਚ ਗਏ। ਪੂਰੇ ਸਾਢੇ ਤਿੰਨ ਇੱਥੇ ਮੈਂ ਪਹੁੰਚ ਚੁੱਕਿਆ ਮਿੱਤਰੋ। ਡੇਢ ਘੰਟੇ 'ਚ, ਡੇਢ ਘੰਟੇ 'ਚ ਆ ਚੁੱਕੇ ਸਰਲੀ ਤੋਂ। ਸਰਲੀ ਹੈਗਾ ਮਿੱਤਰੋ ਤਰਨਤਾਰਨ ਤੋਂ ਲਾਗੇ, ਮਤਲਬ ਤਰਨਤਾਰਨ ਜਿੰਨਾ ਪੈਂਦਾ ਸਰਲੀ ਵੀ। ਤੇ ਹੁਣ ਮਿੱਤਰੋ ਰੈਸਟ ਕਰਦੇ ਹਾਂ ਤੇ ਤੁਹਾਨੂੰ ਮਿਲਦੇ ਫਿਰ ਬਾਅਦ ਵਿੱਚੋਂ। ਮੈਂ ਸੋਚਿਆ ਨਾ ਗੁੱਡੀਆਂ ਉਡਾਈਏ ਉੱਤੇ ਜਾ ਕੇ, ਪਰ ਮੈਂ ਕਿਹਾ ਨਹੀਂ, ਉਹ ਰੈਸਟ ਕਰੀਏ ਘੜੀ ਕੁ ਯਾਰ। ਹਾਂਜੀ ਵੀ ਮਿੱਤਰੋ, ਆਹ ਚੈੱਕ ਕਰੋ, ਗੁੱਡਾ ਆਪਣਾ ਰੈਡੀ ਆ, ਨਾਲ ਗੱਟੂ ਆ ਤੇ ਰੈਡੀ ਆ। ਹੁਣ ਮੈਂ ਗੁੱਡੀ ਉਡਾਉਣ ਲੱਗਾ ਕਿਉਂਕਿ ਅੱਜ ਪੂਰੇ ਪੰਜ ਵਜੇ, ਪੂਰੇ ਪੰਜ ਵੱਜ ਗਏ ਨੇ। ਗੁੱਡੇ ਨਾ ਉੱਡੇ ਆ ਤਿੰਨ ਚਾਰ ਤੇ ਹੈਗੇ, ਇੱਕ ਉਹ ਰਿਹਾ ਵੱਡਾ ਗੁੱਡਾ, ਇੱਕ ਆ, ਇੱਕ ਆ, ਲਾਗੇ ਛਾਗੇ ਗੁੱਡੇ ਹੈਗੇ ਆ, ਬਾਕੀ ਦੂਰ ਦਰੇਡੇ ਦੇ ਵੀ ਚਲੋ ਹੋਣਗੇ। ਤੇ ਆਪਾਂ ਮਿੱਤਰੋ ਉਡਾਉਂਦੇ ਆ ਤੇ ਪੰਗੇ ਲੈਂਦੇ ਇਹਨਾਂ ਨਾਲ, ਮੇਚੇ ਪੁੱਚੇ ਲਾਉਂਦੇ ਆ, ਹੱਥ ਕਰਾ ਦੇਣੀ ਮਿੱਤਰੋ। ਆਹ ਵੇਖੋ, ਉਹ ਸਾਹਮਣੇ ਖਲੋਤੇ। ਤੇ ਲੋ ਵੀ ਮਿੱਤਰੋ, ਗੁੱਡਾ ਬਹੁਤ ਘੈਂਟ ਸੀ, ਇੱਕੋ ਹੀ ਪਾਸੇ ਨੂੰ ਘੁੰਮੀ ਜਾਂਦਾ ਸੀ ਐ ਕਰਕੇ ਤੇ ਬੜਾ ਕਮਲ ਲਾਇਆ ਉਹਨੂੰ। ਇਹ ਆ ਰਿਹਾ ਗੁੱਡਾ ਲਾ ਲਿਆ ਆ, ਕਿੰਨਾ ਕਮਲ ਪਿਆ। ਤੇ ਮਿੱਤਰੋ ਹੁਣ ਚੱਲਦੇ ਆ
ਪਤਾ ਨਹੀਂ ਮੈਨੂੰ ਆ ਹੀ ਗਿਆ ਫੁੱਲ ਉਹ ਬੁਲਾਉਂਦਾ ਸਾਨੂੰ।
ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਥੱਲੇ ਬਸ, ਕਿਉਂਕਿ ਰਾਤ ਪੈ ਗਈ ਆ, ਵੇਖ ਲਓ।
ਉਹ ਥੱਲੇ ਗਿਆ ਬਾਈ।
ਚਲੀਏ ਮਿੱਤਰੋ।
ਤੇ ਦੋ ਪੁਰਾਣੀ ਰਾਗ ਨਹੀਂ ਹੋਈ।
ਤੇ ਲੋ ਵੀ ਮਿੱਤਰੋ, ਹੁਣ ਅਸੀਂ ਦੋ ਗੁੱਡੇ ਵੱਢ ਕੇ ਤੇ ਹਾਂ, ਬਹੁਤਾ ਹੀ ਛੋਟਾ ਗੁੱਡਾ ਮੈਨੂੰ ਲੱਗਾ ਹੈ ਨਹੀਂ ਵਧੀਆ ਗੁੱਡਾ।
ਗੁੱਡੇ ਦੋ ਵੱਢ ਕੇ ਵੇਖ, ਆਹ ਗੁੱਡਾ ਬੜਾ ਵਧੀਆ ਸੀ ਨਿਕਲਿਆ।
ਚੱਲਦੇ ਮਿੱਤਰੋ ਹੁਣ ਆਪਾਂ ਪਾਠ ਕਰੀਏ, ਫਿਰ ਚੱਲਦੇ ਗੁਰਦੁਆਰਾ ਸਾਹਿਬ। ਲੋ ਵੀ ਮਿੱਤਰੋ, ਮੈਂ ਤੇ ਚੱਲਣਾ ਗੁਰਦੁਆਰੇ ਸਾਹਿਬ ਤੇ ਨੂਰ ਪਹਿਲੋਂ ਪਹੁੰਚ ਗਿਆ ਸੀ ਅੱਜ। ਤੇ ਚੱਲੀਏ ਗਾਇਸ ਹੁਣ ਆਪਾਂ ਗੁਰਦੁਆਰਾ ਸੁੱਖ ਆਸਣ ਕਰਾਈਏ ਜਾ ਕੇ। ਤੇ ਲੋ ਵੀ ਮਿੱਤਰੋ, ਹੁਣ ਆਪਾਂ ਸੁੱਖ ਆਸਣ ਕਰਾ ਲਿਆ ਤੇ ਅੱਜ ਸੁੱਖ ਆਸਣ ਕਰਾਇਆ ਟਾਈਮ ਤੇ ਆ ਗਏ ਹੈ ਨਾ ਆਪਾਂ ਐਤਵਾਰ ਕਰਕੇ। ਤੇ ਨਾਲੇ ਮਿੱਤਰੋ ਆਪਾਂ ਸੰਥਿਆ ਦੂਜੀ ਪੋਥੀ ਦੇ ਪਤਾ ਨਹੀਂ ਕਿੰਨੇ ਅੰਗ ਹੋ ਚੁੱਕੇ ਆ। ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਹੈ।
ਮੂੰਹ ਨਹੀਂ ਆਉਂਦਾ ਫੋਨ ਤੇ।
ਨਹੀਂ ਨਹੀਂ, ਚੱਲਦੇ ਆ ਮਿੱਤਰੋ ਹੁਣ ਆਪਾਂ ਘਰੇ। ਕੀ?